I H R M S portal 'ਤੇ ਅਧਿਆਪਕਾਂ, ਸਾਰੀ ਟੀਚਿੰਗ ਸਟਾਫ, ਜਿੰਨੇ ਵੀ ਸਬਜੈਕਟ ਵਾਈਜ਼ ਜਾਂ ਕੇਡਰ ਵਾਈਜ਼ ਹੈਗੇ ਆ, ਇਸ ਤੋਂ ਇਲਾਵਾ ਸਕੂਲ ਮੁਖੀ ਸਾਹਿਬਾਨ, ਇਹਨਾਂ ਦੀਆਂ ਏ ਸੀ ਆਰ ਜਿਹੜੀਆਂ ਉਹ I H R M S portal 'ਤੇ ਕਿਸ ਤਰੀਕੇ ਨਾਲ ਕਸਟੋਡੀਅਨ I D ਵਿੱਚੋਂ ਮੈਪ ਕੀਤੀਆਂ ਜਾਣੀਆਂ। ਇਸ ਵਿੱਚ ਖਾਸ ਧਿਆਨ ਰੱਖਣ ਯੋਗ ਇਹ ਗੱਲ ਹੈ ਕਿ ਹਰੇਕ ਕੇਡਰ ਵਾਈਜ਼ ਜਿਹੜੀ ਹੈਗੀ ਹੈ ਜਾਂ ਸਬਜੈਕਟ ਵਾਈਜ਼ ਵੱਖਰਾ ਵੱਖਰਾ ਪਰਫੋਰਮਾ ਹੁੰਦਾ, ਪਰ ਇਸ ਪੋਰਟਲ 'ਤੇ ਜਦੋਂ ਇਹ ਇਕੱਲੇ ਇਕੱਲੇ ਸਬਜੈਕਟ ਵਾਈਜ਼ ਜਿਹੜੇ ਹੈਗੇ ਆ ਅਧਿਆਪਕ, ਉਹਨਾਂ ਦੇ ਜਿਹੜੇ ਆ ਏ ਸੀ ਆਰ ਪਰਫੋਰਮੇ ਮੈਪ ਕੀਤੇ ਜਾਣੇ ਆ। ਠੀਕ ਹੈ ਜੀ। ਵੱਖ ਵੱਖ ਕੇਡਰ ਦੇ ਜਿਹੜੇ ਵੱਖ ਵੱਖ ਸਬਜੈਕਟ ਨੇ, ਉਹਨਾਂ ਲਈ ਅਲੱਗ-ਅਲੱਗ ਪਰਫੋਰਮੇ ਆ ਏ ਸੀ ਆਰਸ ਦੇ, ਉਹ ਕਸਟੋਡੀਅਨ I D ਵਿੱਚੋਂ ਮੈਪ ਕੀਤੇ ਜਾਣੇ ਆ, ਜਿਹੜੀ ਕਿ ਸਕੂਲ ਮੁਖੀ ਇੰਚਾਰਜ ਕੋਲ ਹੁੰਦੀ ਆ। ਜਿਵੇਂ ਪਹਿਲਾਂ ਵੀ ਆਪਾਂ ਨਾਨ ਟੀਚਿੰਗ ਸਟਾਫ ਦੀਆਂ ਏ ਸੀ ਆਰਸ ਲਈ ਕੰਮ ਚੁ ਕਰ ਚੁੱਕੇ ਹਾਂ, ਸੇਮ ਉਹੀ ਤਰੀਕਾ, ਪਰ ਇਹਦੇ ਵਿੱਚ ਕੁਛ ਟੀਚਿੰਗ ਕੇਡਰ ਕਰਕੇ ਥੋੜ੍ਹੇ ਜਿਹੇ ਬਦਲਾਵ ਨੇ। ਆਓ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਚੇਂਜਸ ਆ। ਸਭ ਤੋਂ ਪਹਿਲੇ ਜਿਹੜੇ ਹੈਗੇ ਆ ਪਰਫੋਰਮੇ ਜਿਹੜੇ ਵਿੱਚ ਸ਼ੋਅ ਹੋਣਗੇ ਵੀ ਕਿਹੜੇ ਕੇਡਰ ਲਈ ਕਿਹੜਾ ਪਰਫੋਰਮਾ ਜਿਹੜਾ, ਕਿੰਨੇ ਨੰਬਰ ਪਰਫੋਰਮਾ ਜਿਹੜਾ ਉਹ ਸੈੱਟ ਕੀਤਾ ਜਾਣਾ। ਠੀਕ ਹੈ ਜੀ। ਇੱਥੇ ਹਰੇਕ ਕੇਡਰ ਵਾਈਜ਼ ਜਿਹੜਾ ਉਹ ਸ਼ੋਅ ਕਰਾਇਆ ਹੋਇਆ। ਇਹ ਇਹ ਵਾਲੀ ਫਾਈਲ ਜਿਹੜੀ ਹੈਗੀ ਹੈ, ਇਹ ਸਾਰੇ ਸਕੂਲ ਮੁਖੀਆਂ ਨਾਲ ਸ਼ੇਅਰ ਕੀਤੀ ਜਾ ਚੁੱਕੀ ਹੈ ਈਮੇਲਸ ਦੇ ਥਰੂ। ਮੈਂ ਇੱਥੇ ਡਿਸਕ੍ਰਿਪਸ਼ਨ ਵਿੱਚ ਵੀ ਰੱਖ ਦੇਵਾਂਗਾ, ਜੇ ਜ਼ਰੂਰਤ ਹੈ ਇੱਥੋਂ ਦੇਖ ਸਕਦੇ ਹੋ। ਵੈਸੇ ਇਹ ਪਰਫੋਰਮਾ ਜਿਹੜਾ ਹੈਗਾ, ਜਦੋਂ ਆਪਾਂ ਪਰਫੋਰਮਾ ਮੈਪ ਕਰਨਾ ਏ ਸੀ ਆਰ ਦਾ, ਉੱਥੇ ਵੀ ਨਾਲ ਹੀ ਸ਼ੋਅ ਹੋ ਜਾਏਗਾ। ਠੀਕ ਹੈ ਜੀ। ਲੌਗਇਨ ਕਰਨ ਤੋਂ ਬਾਅਦ Custodian I D ਵਿੱਚ ਲੌਗਇਨ ਕਰਨਾ ਹੈ ਜੀ, ਮੈਂ ਰਿਪੀਟ ਕਰ ਰਿਹਾ, ਜਿਹੜੀ ਕਿ ਸਕੂਲ ਮੁਖੀ, ਜੇ ਜੇ ਸਕੂਲ ਮੁਖੀ ਨਹੀਂ ਹੈਗਾ ਤਾਂ ਜਿਹੜਾ ਨੈਕਸਟ ਇੰਚਾਰਜ ਆ ਉਹਦੀ I D ਜਿਹੜੀ ਹੈ, ਪਰਸਨਲ I D ਜਿਹੜੀ ਹੈ, ਉਹਦੇ ਵਿੱਚ ਲੌਗਇਨ ਕਰਨਾ। ਠੀਕ ਹੈ ਜੀ। ਇਹਦੇ ਵਿੱਚ A C R management show ਹੋ ਜਾਏਗਾ। A C R management show ਹੋਣ 'ਤੇ ਕਲਿੱਕ ਕਰੋਗੇ, ਇਹਦੇ ਨਾਲ ਹੀ ਏ ਸੀ ਆਰ ਕ੍ਰੀਏਸ਼ਨ ਆ, ਏ ਸੀ ਆਰ ਕ੍ਰੀਏਸ਼ਨ 'ਤੇ ਜਾਓਗੇ। ਇੱਥੇ ਤੁਸੀਂ ਜਿਹੜਾ ਫਾਈਨੈਂਸ਼ੀਅਲ ਈਅਰ ਸਿਲੈਕਟ ਕਰੋਗੇ, ਐਂਟਰੀ ਜਿਹੜੀ ਹੈ ਇਹ ਨਿਊ ਸਿਲੈਕਟ ਕਰੋਗੇ। ਜੇਕਰ ਪਹਿਲਾਂ ਮੈਪ ਕੀਤਾ ਹੋਇਆ ਕਿਸੇ ਕਰਮਚਾਰੀ ਦਾ, ਉਹਨੂੰ ਦੇਖਣਾ ਚਾਹੁੰਦੇ ਹੋ ਤੇ ਫਿਰ ਐਗਜ਼ਿਸਟਿੰਗ ਐਂਟਰੀ 'ਤੇ ਜਾਓਗੇ, ਪਰ ਆਪਾਂ ਨਵੀਂ ਐਂਟਰੀ ਕਰਨ ਜਾ ਰਹੇ ਹਾਂ, ਇਸ ਲਈ ਨਿਊ ਐਂਟਰੀ 'ਤੇ ਕਰਕੇ ਕਲਿੱਕ ਕਰਕੇ ਇੱਧਰ ਸੱਜੇ ਪਾਸੇ ਗੈਟ 'ਤੇ ਕਲਿੱਕ ਕਰਾਂਗੇ। ਗੈਟ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਨਵੀਂ ਵਿੰਡੋ ਜਿਹੜੀ, ਨਵੀਂ ਸਕਰੀਨ ਜਿਹੜੀ ਓਪਨ ਹੋ ਜਾਏਗੀ। ਇਸ ਵਿੰਡੋ ਦੇ ਵਿੱਚ ਨੈਕਸਟ ਆਪਾਂ ਸਿਲੈਕਟ ਕਰਨਾ ਕੇਡਰ। ਠੀਕ ਹੈ ਜੀ। ਅੱਗੇ ਆਪਾਂ ਨਾਨ ਨਾਨ ਟੀਚਿੰਗ ਕੇਡਰ 'ਤੇ ਕੰਮ ਕੀਤਾ ਸੀਗਾ, ਪਰ ਇਸ ਇਸ ਵੀਡੀਓਜ਼ ਦੇ ਵਿੱਚ ਆਪਾਂ ਟੀਚਿੰਗ ਕੇਡਰ ਦਾ ਦੇਖਾਂਗੇ ਵੀ ਕੀ ਕੀ ਬਦਲਾਵ ਨੇ ਉਹਦੇ ਨਾਲੋਂ, ਨਾਨ ਟੀਚਿੰਗ ਨਾਲੋਂ। ਠੀਕ ਹੈ ਜੀ। ਇੱਥੇ ਟੀਚਿੰਗ ਸਟਾਫ ਸਿਲੈਕਟ ਕੀਤਾ ਕੇਡਰ। ਇਸ ਤੋਂ ਬਾਅਦ ਸੇਮ ਪਹਿਲਾਂ ਵਾਂਗੂ ਜਿਵੇਂ ਨਾਨ ਟੀਚਿੰਗ ਲਈ ਕੰਮ ਕੀਤਾ ਸੀ, ਇੱਦਾਂ ਹੀ ਸਕਰੀਨ ਓਪਨ ਹੋ ਜਾਏਗੀ। ਠੀਕ ਹੈ ਜੀ। ਇੱਥੇ ਸਰਚ ਕਰਨ ਵੇਲੇ ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ, ਜਿਹੜੀ ਨਾਨ ਟੀਚਿੰਗ ਲਈ ਬਣਾਈ ਸੀਗੀ। ਇੱਥੇ ਹੈਲਪ 'ਚ ਬਿਲਕੁਲ ਨਹੀਂ ਜਾਣਾ। ਸਰਚ ਜਿਹੜਾ ਬਾਕਸ ਹੈਗਾ, ਇਹਦੇ ਵਿੱਚ I D ਲਿਖ ਕੇ ਉਹਨੂੰ ਸਰਚ ਕਰਨਾ ਹੈ, ਠੀਕ ਹੈ ਜੀ। I D ਜਦੋਂ ਤੁਸੀਂ ਟਾਈਪ ਕਰੋਗੇ ਤੇ ਨੈਕਸਟ ਤੁਹਾਨੂੰ ਇਸ ਤਰੀਕੇ ਨਾਲ ਲਿਸਟ ਸ਼ੋ ਹੋ ਜਾਏਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਜਦੋਂ ਤੁਹਾਨੂੰ ਲਿਸਟ ਸ਼ੋ ਹੋਏਗੀ, ਇਹ ਲਿਸਟ ਦੇ ਵਿੱਚੋਂ ਤੁਸੀਂ ਆਪਣੀ I D ਦੇ ਅਕੋਰਡਿੰਗ ਆਪਣਾ ਡਾਟਾ ਦੇਖ ਲੈਣਾ, ਠੀਕ ਹੈ ਜੀ। ਸਾਰਾ ਡਾਟਾ ਦੇਖਣ ਤੋਂ ਬਾਅਦ ਜਿਹੜੇ ਵੀ ਕਰਮਚਾਰੀ ਦੀ ਤੁਸੀਂ ਏ ਸੀ ਆਰ ਕ੍ਰੀਏਟ ਕਰਨ ਜਾ ਰਹੇ ਹੋ, ਉਹਦਾ ਡਾਟਾ ਦੇਖ ਕੇ ਇੱਥੇ ਤੁਸੀਂ ਉਹਨੂੰ ਸਿਲੈਕਟ ਕਰ ਲੈਣਾ। ਉਹਨੂੰ ਸਿਲੈਕਟ ਕਰੋਗੇ, ਉਸ ਤੋਂ ਬਾਅਦ ਨੀਚੇ ਸਰਚ ਦੀ ਆਪਸ਼ਨ ਹੈ, ਸਰਚ 'ਤੇ ਜਾਵਾਂਗੇ, ਠੀਕ ਹੈ ਜੀ। ਸਰਚ ਤੋਂ ਬਾਅਦ ਇਸ ਤਰੀਕੇ ਨਾਲ ਜਿਹੜੀ ਹੈਗੀ ਆ ਇੱਕ ਨਵੀਂ ਵਿੰਡੋ ਥੱਲੇ ਓਪਨ ਹੋ ਜਾਏਗੀ। ਇਹਦੇ ਵਿੱਚ ਕ੍ਰੀਏਟ ਨਿਊ ਏ ਸੀ ਆਰ 'ਤੇ ਜਾਣਾ, ਠੀਕ ਹੈ ਜੀ। ਕ੍ਰੀਏਟ ਨਿਊ ਏ ਸੀ ਆਰ 'ਤੇ ਜਾਣ ਤੋਂ ਬਾਅਦ ਇਸ ਤਰੀਕੇ ਨਾਲ ਨੀਚੇ ਪੂਰਾ ਹੀ ਕਰਮਚਾਰੀ ਦਾ ਜਿਹੜਾ ਉਹ ਡਾਟਾ ਸ਼ੋ ਹੋ ਜਾਏਗਾ, ਕਿਹੜੀ ਸੰਸਥਾ ਨਾਲ ਰਿਲੇਟਡ ਹੈ, ਕਿਹੜਾ ਕੇਡਰ ਹੈ। ਇੱਥੇ ਹੀ ਜਿਹੜਾ ਹੈਗਾ ਪਰਫੋਰਮਾ ਮੈਪ ਕੀਤਾ ਜਾਣਾ, ਠੀਕ ਹੈ ਜੀ। ਜਿਹੜੀ ਮੈਪਡ, ਠੀਕ ਹੈ, ਪਰਫੋਰਮਾ ਦੀ ਆਪਸ਼ਨ ਹੈ, ਸਿਰਫ ਇਹੀ ਚੇਂਜ ਕਰਨਾ, ਬਾਕੀ ਸਾਰਾ ਡਾਟਾ ਆਲਰੇਡੀ ਫਿਲਡ ਆ, ਠੀਕ ਹੈ ਜੀ। ਇਹ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਕੇਡਰ ਵਾਈਜ਼ ਜਿਹੜੇ ਆ ਉਹ ਪਰਫੋਰਮੇ ਸ਼ੋ ਹੋ ਜਾਣਗੇ, ਠੀਕ ਹੈ ਜੀ। ਜਿਹੜਾ ਵੀ ਸਬਜੈਕਟ ਹੈਗਾ ਕਰਮਚਾਰੀ ਦਾ, ਉਹਦੇ ਅਕੋਰਡਿੰਗ ਜੇ ਲੈਕਚਰਰ ਕੇਡਰ ਹੈ, ਉਹਦੇ 'ਚੋਂ ਸਬਜੈਕਟ ਦੇਖ ਲੈਣੇ ਆ। ਅਤੇ ਨਾਲ ਹੀ ਇਹਦੇ ਨਾਲ ਥੱਲੇ ਨਾ ਇੱਧਰ ਏ ਸੀ ਆਰ 'ਤੇ ਜਿਹੜਾ ਹੈਗਾ ਖੱਬੇ ਪਾਸੇ ਲਿਸਟ ਲਿਖੀ ਹੋਈ, ਜਿਹੜੀ ਮੈਂ ਤੁਹਾਨੂੰ ਸਟਾਰਟਿੰਗ ਵੇਲੇ ਦਿਖਾਈ ਸੀਗੀ, ਠੀਕ ਹੈ ਜੀ। ਇਹਦੇ ਵਿੱਚ ਲਿਸਟ ਵਿੱਚ ਵੀ ਬਿਲਕੁਲ ਕਲੀਅਰ ਕੀਤਾ ਹੋਇਆ। ਇਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਹੋਇਆ, ਏ ਸੀ ਆਰ ਦਾ ਨੰਬਰ ਵੀ ਦੱਸਿਆ ਹੋਇਆ ਕਿੰਨਾ ਨੰਬਰ ਹੈ, ਪਲੱਸ ਨਾਲ ਉਹਦੀ ਡਿਟੇਲ ਸ਼ੋਅ ਕਰਾਈ ਹੈ ਸਬਜੈਕਟ ਵਾਈਜ਼ ਵੀ ਕਿਹੜੇ ਸਬਜੈਕਟ ਦਾ ਇਹ ਪਰਫੋਰਮਾ ਹੈਗਾ। ਪਰਫੋਰਮਾ ਸਿਲੈਕਟ ਕਰਨ ਤੋਂ ਬਾਅਦ ਕਰਮਚਾਰੀ ਦੇ ਕੇਡਰ ਅਤੇ ਸਬਜੈਕਟ ਦੇ ਅਕੋਰਡਿੰਗ, ਠੀਕ ਹੈ ਜੀ, ਉਹਨੂੰ ਸਿਲੈਕਟ ਕਰਨਾ। ਸਿਲੈਕਟ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਉੱਪਰ ਇੱਕ ਮੈਸੇਜ ਸ਼ੋਅ ਹੋਏਗਾ, ਕਨਫਰਮੇਸ਼ਨ ਮੈਸੇਜ ਆ, ਇਹਨੂੰ ਓਕੇ ਕਰ ਦੇਣਾ। ਇਸ ਤਰੀਕੇ ਨਾਲ ਓਕੇ ਕਰਨ ਤੋਂ ਬਾਅਦ ਪਰਫੋਰਮਾ ਜਿਹੜਾ ਉਹ ਸਿਲੈਕਟ ਹੋ ਜਾਏਗਾ। ਉਸ ਤੋਂ ਨੀਚੇ ਜਿਹੜਾ ਅੱਗੇ ਸਾਡੇ ਕੋਲ ਆਪਸ਼ਨ ਸ਼ੋ ਹੋਏਗੀ ਰਿਪੋਰਟਿੰਗ ਆਫੀਸਰ, ਰਿਵਿਊਇੰਗ ਆਫੀਸਰ ਅਤੇ ਅਸੈਪਟਿੰਗ ਆਫੀਸਰ। ਇਹ ਤਿੰਨੋਂ ਹੀ ਆਪਾਂ ਇੱਥੇ ਸੈੱਟ ਕਰਨੇ ਆ। ਸਰਚ ਆਪਸ਼ਨ ਦੀ ਮਦਦ ਨਾਲ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ, ਪਰ ਇਸ ਆਪਸ਼ਨ ਦੀ ਵਰਤੋਂ ਲਈ ਤੁਹਾਡੇ ਕੋਲ ਰਿਪੋਰਟਿੰਗ ਆਫੀਸਰ, ਰਿਵਿਊਇੰਗ ਆਫੀਸਰ ਅਤੇ ਅਸੈਪਟਿੰਗ ਆਫੀਸਰ ਜਿਹੜਾ ਇਹਦਾ I D ਹੋਣੀ ਜ਼ਰੂਰੀ ਹੈ, staff I D, I H R M S I D, ਠੀਕ ਹੈ ਜੀ। ਜੇਕਰ I D ਨਹੀਂ ਹੈ, then ਥੱਲੇ ਨੀਚੇ ਆਪਸ਼ਨਸ ਦਿੱਤੀਆਂ ਹੋਈਆਂ, ਇੱਥੋਂ ਤੁਸੀਂ ਮੈਨੂਅਲੀ ਸਿਲੈਕਟ ਕਰਕੇ ਵੀ ਇਸ ਨੂੰ ਸੈੱਟ ਕਰ ਸਕਦੇ ਹੋ। ਰਿਪੋਰਟਿੰਗ ਆਫੀਸਰ ਹਰੇਕ ਕੇਡਰ ਵਾਈਜ਼ ਅਲੱਗ-ਅਲੱਗ ਆ, ਰਿਵਿਊਇੰਗ ਆਫੀਸਰ ਵੀ ਇਸੇ ਤਰੀਕੇ ਨਾਲ। ਇਹ ਜਿਹੜੀ ਹਾਇਰਾਰਕੀ ਹੈਗੀ ਹੈ, ਇਹ ਪਹਿ ਸ਼ੇਅਰ ਕੀਤੀ ਗਈ ਹੈ ਸਕੂਲ ਮੁਖੀਆਂ ਨਾਲ, ਠੀਕ ਹੈ, ਵੀ ਰਿਪੋਰਟਿੰਗ ਆਫੀਸਰ ਕੌਣ ਹੋ ਸਕਦਾ, ਰਿਵਿਊਇੰਗ ਆਫੀਸਰ ਕੌਣ ਹੈ ਅਤੇ ਅਸੈਪਟਿੰਗ ਅਥਾਰਟੀ ਕੌਣ ਹੈ, ਕਿਉਂਕਿ ਹਰੇਕ ਕੇਡਰ ਵਾਈਜ਼ ਵੱਖ ਹੈ। ਇਸ ਲਈ ਇੱਥੇ ਮੈਂ ਦੱਸ ਨਹੀਂ ਰਿਹਾ ਵੀ ਤੁਸੀਂ ਕਿਹੜੇ ਸਿਲੈਕਟ ਕਰਨੀ ਹੈ, ਕਿਉਂਕਿ ਹਰੇਕ ਕੇਡਰ ਵਾਈਜ਼ ਵੱਖ-ਵੱਖ ਹੈ। ਉਹ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਦੁਬਾਰਾ ਫਿਰ ਸ਼ੇਅਰ ਕਰ ਦਿੱਤੀ ਜਾਏਗੀ।
ਇਸ ਤੋਂ ਇਲਾਵਾ ਤੁਸੀਂ ਜਦੋਂ ਸਾਰਾ ਇਹਨੂੰ ਸੈੱਟ ਕਰ ਲਓਗੇ, ਇਸ ਤੋਂ ਜਿਵੇਂ ਰਿਪੋਰਟਿੰਗ ਆਫੀਸਰ, ਰਿਵਿਊਇੰਗ ਆਫੀਸਰ ਅਤੇ ਅਸੈਪਟਿੰਗ ਆਫੀਸਰ, ਇਸ ਇਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਨੀਚੇ ਆਪਸ਼ਨ ਹੈ ਤੁਹਾਡੇ ਕੋਲ ਸ਼ੋ ਹੋਏਗੀ ਰਿਵਿਊ ਏ ਸੀ ਆਰ ਡਿਟੇਲ, ਠੀਕ ਹੈ ਜੀ। ਰਿਵਿਊ 'ਤੇ ਜਾਣਾ, ਰਿਵਿਊ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਤੁਹਾਡੇ ਕੋਲ ਨਵੀਂ ਆਪਸ਼ਨ ਆ ਜਾਏਗੀ ਸੇਵ ਏ ਸੀ ਆਰ ਪੀਰੀਅਡ, ਠੀਕ ਹੈ। ਏ ਸੀ ਆਰ ਦਾ ਪੀਰੀਅਡ ਜਿਹੜਾ ਉੱਪਰੋਂ ਆਪਾਂ ਈਅਰ ਸਿਲੈਕਟ ਕੀਤਾ ਸੀ ਫਾਈਨੈਂਸ਼ੀਅਲ ਈਅਰ, ਉਹਦੇ ਅਕੋਰਡਿੰਗ ਆਪਣੇ ਆਪ ਜਿਹੜਾ ਉਹ ਸਿਲੈਕਟ ਹੋ ਗਿਆ। ਆਪਾਂ ਸੇਵ ਏ ਸੀ ਆਰ ਪੀਰੀਅਡ ਕਰਾਂਗੇ। ਇਸ ਤੋਂ ਬਾਅਦ ਅਗਲੀ ਆਪਸ਼ਨ ਆ ਜਾਏਗੀ ਅਪਰੂਵ ਏ ਸੀ ਆਰ ਦੀ, ਠੀਕ ਹੈ ਜੀ। ਸੇਵ ਤੋਂ ਬਾਅਦ ਅਪਰੂਵ ਏ ਸੀ ਆਰ ਦੀ ਆਪਸ਼ਨ ਆ। ਅਪਰੂਵ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਕਨਫਰਮੇਸ਼ਨ ਮੈਸੇਜ ਸ਼ੋ ਹੋਏਗਾ, ਇਹਨੂੰ ਓਕੇ ਕਰ ਦੇਣਾ, ਠੀਕ ਹੈ ਜੀ। ਓਕੇ ਕਰਨ ਤੋਂ ਬਾਅਦ ਜਿਹੜੀ ਏ ਸੀ ਆਰ ਹੈਗੀ ਹੈ ਉਹਦੀ ਪਰਫੋਰਮੇ ਦੀ ਮੈਪਿੰਗ ਹੋ ਜਾਏਗੀ, ਸੇਵ ਹੋ ਜਾਏਗੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਇਸ ਨੂੰ ਇਹਦੇ ਵਿੱਚ ਕੁਝ ਚੇਂਜਸ ਕਰਨੀਆਂ ਚਾਹੁੰਦੇ ਹੋ, ਡਿਲੀਟ ਕਰਨਾ ਚਾਹੁੰਦੇ ਹੋ ਤੇ ਨਹੀਂ ਕਰ ਪਾਓਗੇ। ਉਹਦੇ ਲਈ ਡਿਲੀਟ ਕਰਨੀ, ਜੇ ਕੋਈ ਪਰਫੋਰਮਾ ਗਲਤ ਮੈਪ ਹੋ ਗਿਆ, ਡਿਲੀਟ ਕਰਨਾ ਚਾਹੁੰਦੇ ਹੋ, ਉਹਦੇ ਲਈ ਮੈਨੂੰ ਕਾਫੀ ਫੋਨ ਆ ਰਹੇ ਆ, ਉਹਦੇ ਲਈ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਦੇਵਾਂਗਾ ਕਿ ਜੇਕਰ ਪਰਫੋਰਮਾ ਗਲਤ ਮੈਪ ਹੋ ਜਾਂਦਾ ਫਿਰ ਉਹਦੀ ਕਰੈਕਸ਼ਨ ਕਿੱਦਾਂ ਕਰਨੀ ਹੈ, ਠੀਕ ਹੈ ਜੀ। ਅਪਰੂਵ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਸੈਂਡ O T P ਦੀ ਆਪਸ਼ਨ ਆਏਗੀ। ਸੈਂਡ O T P ਕਰਨ ਤੋਂ ਬਾਅਦ ਇੱਦਾਂ O T P ਜਦੋਂ ਤੁਸੀਂ ਭਰ ਦੋਗੇ, ਇਸ ਤਰੀਕੇ ਨਾਲ A C R ਜਿਹੜੀ ਹੈਗੀ ਹੈ ਅਪਰੂਵ ਸਕਸੈਸਫੁਲੀ ਦਾ ਮੈਸੇਜ ਆ ਜਾਏਗਾ ਅਤੇ A C R ਜਿਹੜੀ ਹੈਗੀ ਹੈ ਉਹ ਕ੍ਰੀਏਟ ਹੋ ਗਈ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਹਰੇਕ ਕਰਮਚਾਰੀ ਆਪਣੀ ਪਰਸਨਲ I D ਜਿਹੜੀ ਹੈਗੀ ਹੈ I H R M S ਦੀ, ਉਹਦੇ ਵਿੱਚ ਲੌਗਇਨ ਕਰਕੇ ਆਪਣੀ ਸੈਲਫ ਅਪਰੇਜ਼ਲ ਭਰੇਗਾ। ਸੈਲਫ ਅਪਰੇਜ਼ਲ ਭਰਨ ਤੋਂ ਪਹਿਲਾਂ ਕਰਮਚਾਰੀ ਨੇ ਚੈੱਕ ਕਰਨਾ ਉਹਦਾ ਬਣਦਾ, ਉਹਦੀ ਜਿਹੜੀ ਹੈਗਾ ਰਿਪੋਰਟਿੰਗ ਆਫੀਸਰ ਨੂੰ ਜ਼ਰੂਰ ਚੈੱਕ ਕਰੇ, ਰਿਵਿਊਇੰਗ ਅਤੇ ਆਪਣੀ ਅਸੈਪਟਿੰਗ ਅਥਾਰਟੀ, ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਨੇ, ਕਿਤੇ ਕੋਈ ਗਲਤ ਮੈਪ ਤਾਂ ਨਹੀਂ ਹੋ ਗਈ। ਇਸ ਤੋਂ ਇਲਾਵਾ ਉਸ ਦੇ ਕੇਡਰ ਦਾ ਜਿਹੜਾ ਪਰਫੋਰਮਾ ਹੈ ਉਹ ਸਹੀ ਮੈਪ ਹੋਇਆ ਜਾਂ ਨਹੀਂ, ਠੀਕ ਹੈ ਜੀ। ਇਹ ਹੈਗਾ ਜੀ Custodian I D ਦਾ ਕੰਮ। ਇਸ ਤੋਂ ਬਾਅਦ ਹੈਗਾ ਸੈਲਫ ਅਪਰੇਜ਼ਲ, ਉਹਦੇ ਲਈ ਨੋਨ ਟੀਚਿੰਗ ਲਈ ਪਹਿਲਾਂ ਬਣਾਈ ਹੋਈ ਵੀਡੀਓ, ਜੇ ਜ਼ਰੂਰਤ ਪਏਗੀ ਅੱਗੇ ਫੋਨ ਕਾਲਸ ਆਉਣਗੀਆਂ ਫਿਰ ਟੀਚਿੰਗ ਕੇਡਰ ਲਈ ਬਣਾ ਦਾਂਗੇ। ਵੈਸੇ ਸੇਮ ਹੀ ਹੈ ਆਲਮੋਸਟ, ਥੋੜ੍ਹਾ ਬਹੁਤਾ ਚੇਂਜਸ ਹੈਗੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।